ਮੰਮਾ ਸਾਰੇ ਡੰਗਰਾਂ ਨੂੰ ਪਾਣੀ ਪਿਲਾਉਂਦੇ ਨੇ। ਮੰਮਾ ਵੀ ਵਧੀਆ ਕੰਮ ਕਰਦੇ ਨੇ ਪਾਣੀ ਪਿਲਾ ਪਿਲਾ ਕੇ।
ਕੰਮ ਚੋਰੀ ਕਰ ਰਿਹਾ ਮੇਰੀ। ਵਧੀਆ ਕੰਮ ਕਰਦੇ ਨੇ। ਕੰਮ ਰੋਜ਼ ਦਾ ਹੀ ਆ, ਕਰਨਾ ਹੀ ਆ।
ਮੈਂ ਵੀ ਤਾਂ ਸਾਰੇ ਨੂੰ ਪਾਣੀ ਪਿਲਾਉਂਦਾ, ਮੇਰਾ ਵੀ ਵਧੀਆ ਕੰਮ ਆ।
ਮੈਂ ਡੰਗਰਾਂ ਨੂੰ ਪਿਲਾਉਂਦੀ ਹਾਂ, ਤੂੰ ਬੰਦਿਆਂ ਨੂੰ ਪਿਲਾਉਂਦੀ।
ਬਸ ਫਰਕ ਇਹ ਆ ਕਿ ਦੋਸਤ
ਨਹੀਂ ਪਿਲਾਉਂਦੇ।
ਨਾ ਨਾ, ਦੋਸਤ ਮੇਰਾ ਪੀਂਦੇ ਨੇ। ਮੈਂ ਸੋਚਦਾ ਮੇਰੀ ਮੰਮਾ ਬਾਲਟੀ ਚ ਪਿਲਾ ਕੇ ਆਊਗੀ ਇੱਕ ਦਿਨ ਡੰਗਰ। ਮੈਂ ਉਹਨਾਂ ਨੂੰ ਡੰਗਰ ਕਹਿ ਦਿੰਦੀ ਆ। ਮੈਂ ਮੈਂ ਸੋਚੀ ਜਾਂਦਾ ਵੀ ਮੰਮਾ ਪਾਣੀ ਪਿਲਾਊਗੀ।
ਮੀਂਹ ਰੋਜ਼ ਆ ਜਾਂਦਾ ਹੈ। ਇਹ ਆਪਣੇ ਸਾਹਿਬ ਜੀ ਭਿੱਜ ਕੇ ਹਟੇ ਨੇ ਪਾਣੀ।
चावल नहीं है। चावल नहीं है, सब्जी नहीं है, चावल नहीं है, ਸਬਜ਼ੀ ਨਹੀਂ ਹੈ।
ਹੀ ਲਾਈਕ ਸਨ ਬਾਥ। ਇਹ ਮੀਂਹ ਚ ਨਹਾਉਣਾ ਪਸੰਦ ਕਰਦਾ ਹੈ ਤੇ ਨਾਲੇ ਧੁੱਪ 'ਚ ਬੈਠਣਾ।
ਅੱਜ ਨਹਾਇਆ ਸਵੇਰੇ ਸਵੇਰੇ।
ਨਹਾ ਲਿਆ ਉਹ, ਨਹਾਉਂਦਾ ਇੱਕ ਅੱਧਾ ਦਿਨ ਛੱਡ ਕੇ।
ਟਾਣਾ ਨਾ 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 ਨਾ। ਪੂਰੀ ਫੈਮਿਲੀ 'ਚ ਇਹ ਇਕੱਲਾ ਬੰਦਾ ਜਿਹੜਾ ਇੱਕ ਦਿਨ ਛੱਡ ਕੇ ਨਹਾਉਂਦਾ, ਹੋਰ ਕੋਈ ਨਹੀਂ ਨਹਾਉਂਦਾ ਇੱਥੇ ਇਹਦੀ ਫੈਮਿਲੀ 'ਚ ਵਿਚਾਰੇ।
ਫੈਮਿਲੀ 'ਚ ਰੋਜ਼ ਨਹਾਉਣ ਵਾਲੇ ਨੇ।
ਤਿੰਨ ਬੰਦੇ ਰੋਜ਼ ਨਹਾਉਂਦੇ ਨੇ, ਮੇਰੀ ਮੰਮਾ ਏ, ਮੈਂ ਆ।
ਡੰਗਰ ਵੀ ਰੋਜ਼ ਨਹਾਉਂਦੇ ਨੇ।
ਹੈਂ, ਮੈਨੂੰ ਤਾਂ ਪਤਾ ਹੈ, ਅੱਜ ਲੱਗਿਆ। ਮੰਮਾ, चावल नहीं है, सब्जी नहीं है, तुम ਦੁੱਧੂ ਪੀਓ, ਦੁੱਧੂ ਪੀਓ, ਦੁੱਧੂ ਪੀਓ, ਪੀਓ ਪੀਓ। ਇਹਦੇ ਵਾਸਤੇ ਠੀਕ ਆ। ਦੁੱਧੂ ਪੀ ਕੇ मिलेगी शक्ति, उससे घर पे चौबीस घंटे काम कर लो।
ਮੀਂਹ ਆਈ ਜਾਂਦਾ ਰੋਜ਼, ਹੜ੍ਹ ਆਏ ਹੋਏ ਨੇ ਵਿੱਚ ਸੱਚੇ ਪਾਤਸ਼ਾਹ। ਬਹੁਤ ਔਖਾ ਹੈ ਲੋਕਾਂ ਦੇ ਘਰ ਛੱਡਣਾ ਰੋਜ਼।
ਟਾਣਾ ਨਾ ਨਾ ਨਾ। ਰੇਨਬੋ ਬਣੂਗਾ ਗਾਇਸ ਅੱਜ, ਧੁੱਪ ਵੀ ਆ, ਮੀਂਹ ਵੀ ਆ। ਰੇਨਬੋ ਬੂ ਬੂ। ਮੈਂ ਤਾਂ ਡਰ ਗਈ।
ਹਟਦੀ ਨਹੀਂ।
ਜੇ ਆ ਡਰ ਗਈ ਵਿਚਾਰੀ, ਮੈਂ ਨਹੀਂ ਡਰਦਾ। ਦੇਖੋ ਗਾਇਸ, ਤੁਹਾਨੂੰ ਇੱਕ ਨਵੀਂ ਗੱਲ ਕਹਿਣੀ ਹੈ ਮੈंने। God bless you. Good morning on pineapple, looking very good and nice. God bless you. ਨਵੀਂ।
God bless you, no. God bless you. It's God bless you. <laughs> You know, God bless you and uh, and uh, saying uh, something um something <laughs> something good morning pineapple <laughs> looking good something something ਤੋਂ ਅੱਗੇ ਸਾਨੂੰ ਆਉਂਦਾ ਨਹੀਂ ਜੀ।
um um ਓ ਓ ਟੱਕਰੇ ਮਾਰੀ।
Good morning. ਅਗਲੇ ਵੀਡੀਓ ਤੇ ਦਸ ਲੱਖ ਬਿਜ਼ਨਸਮੈਨ ਇਹ।
ਹਾਂ। ਹੋਰ ਤਾਂ ਹੀ ਇਰੀਟੇਟ ਹੋ ਰਿਹਾ, ਕਹਿੰਦਾ ਹੁਣ ਯਾਰ ਰੋਜ਼ ਹੀ ਚੱਕ ਕੇ ਫੋਨ ਜਾਂ ਕੈਮਰਾ ਆ ਜਾਂਦੇ ਨੇਗੇ। ਇਹਦਾ ਲੈ ਨਾ ਮੇਰਾ ਲਾ ਲਹੂ ਪੀ ਗਿਆ।
बस उठा के मेरे पास आ जाती है। ये नहीं दूंगा वरना इसकी वीडियो वायरल हो जाएगी।
ਉਹੀ ਗੱਲ ਆ, ਕਹਿੰਦਾ ਹੁਣ ਇਹ ਰੋਜ਼ ਹੀ ਆ ਜਾਂਦੇ ਨੇ, ਸਿਰ ਜੇ ਮਾਰ ਰਿਹਾ ਹੈ। ਮੇਰੇ ਵਿਹਲੇ ਹੀ ਨੇਗੇ, ਰੋਜ਼ ਮੇਰੀ ਆ ਕੇ ਵੀਡੀਓ ਬਣਾਉਣ ਆ ਜਾਂਦੇ ਨੇ।
क्या डब्बा से लेके आ जाती है मेरे पास। कोई भी रिएक्शन नहीं दूंगा वरना वीडियो वायरल हो जाएगी।
ਉਹੀ ਗੱਲ ਆ ਨਾ, ਵਾਇਰਲ ਨਹੀਂ ਕਰਵਾਉਣਾ ਚਾਹੁੰਦਾ। ਦੇਖੀ ਹੁਣ ਦੇਖੀ, ਜੇ ਲਵੇ ਲੱਗੇ ਨਾ ਤੇ ਵੀਡੀਓ ਬਣਾਉਣ ਨੂੰ ਜਦ ਸਿਰ ਜੇ ਮਾਰਨ ਲੱਗ ਜਾਂਦਾ ਹੈ।
ਚੱਲ।
ਇਹ ਪਿਆਰਾ ਲੱਗਦਾ ਤਾਂ ਕਰਕੇ। ਉਧਰੋਂ ਨੂੰ ਅਚਮੀ ਲੱਗੀ ਪਈ ਹੈ ਗਿਆ ਨੂੰ ਵੀ ਇਹ ਪਤਾ ਨਹੀਂ ਇਹਨੂੰ ਕੀ ਕਹਿ ਰਿਹਾ। ਵਿਊ ਕਾ ਚੱਕਰ ਬਾਬੂ ਭਈਆ। ਦੇਖੀ ਹੁਣ ਇਹ ਸਿਰ ਮਾਰਨਾ ਖਾ ਜੂਗਾ ਇਹ ਕੱਛਾ ਤੇਰਾ। ਟੀ-ਸ਼ਰਟ ਆ ਦੇਖ, ਨੀਬਾ ਮਾਰ ਰਿਹਾ। ਚੱਲ ਬਈ।
ਚਾਵਲ।
ਐਨਕ ਦੇਣਾ।
डेढ़ सौ रुपया लेगा।
ਡੇਢ ਸੌ ਰੁਪਏ ਲੈ ਕੇ ਕੰਮ ਕਰਨੇ ਕਰ ਲਿਆ ਤੇ ਪੈਸੇ ਹੀ ਮੰਗਦਾ ਰਹਿੰਦਾ ਕੰਮ ਕਰਨ ਦੇ। ਮੈਂ ਇੰਨੀ ਸਾਰੀ ਉਮਰ ਹੋ ਗਈ ਕੰਮ ਕਰਦੇ ਨੂੰ ਪੈਸੇ।
ਗਾਇਸ, ਕਿੰਨੇ ਨਾ ਦੋ ਚਾਰ ਵਲੌਗ ਹੋ ਗਏ।
ਕੰਮ-
ਮੈਂ ਇੱਕ ਮਹੀਨਾ ਪੂਰਾ ਲਾਇਆ।
ਪੋਚਾ।
ਮੈਂ ਪੰਜ ਸੌ ਰੁਪਏ ਨਹੀਂ ਦੇਣੇ ਮੈਨੂੰ। ਚਲੋ ਪੰਜ ਸੌ ਛੱਡੋ, ਵੀਹ ਰੁਪਏ ਤਾਂ ਦੇਣੇ ਚਾਹੀਦੇ ਨੇ।
ਦੱਬ ਲਏ ਪੈਸੇ। ਨਾ ਹਰਮਨ, ਵੀਹ ਵਾਰੀ ਦਿੱਤੇ ਨੇ ਤੈਨੂੰ ਪੈਸੇ।
ਵੀਹ ਰੁਪਏ ਉਹ ਤਾਂ ਫਿਰ ਲੱਗ ਤੋਂ
ਨਾ ਉਮੀ ਤੈਨੂੰ ਪੈਸੇ ਦਿੱਤੇ ਨਹੀਂ ਪੰਜ ਸੌ? ਪੰਜ ਸੌ ਦੀ ਜਗ੍ਹਾ ਤੈਨੂੰ ਹਜ਼ਾਰ ਰੁਪਏ ਦਿੱਤੇ ਵੀ ਗੱਲੇ 'ਚ ਪਾ।
ਉਹ ਗੁੱਲਕ ਚ ਜਾਂਦੇ ਨੇ ਮੇਰੀ ਐ ਲੱਗ
ਫਿਰ ਹੋਰ ਕੀ ਹੁੰਦਾ ਐ, ਕਿਤੇ ਤੂੰ ਹੁਣ ਅੱਡ ਅੱਡ ਲਈ ਜਾਏਗਾ।
ਆ ਕੀ ਗੱਲ ਬਣਦੀ ਮੈਂ?
ਚੱਲ ਵੀਹ ਰੁਪਏ ਲੈ ਲਈ ਅਗਲੀ ਵਾਰੀ, ਅਗਲੇ ਦਿਨ ਲੈ ਲਈ, ਠੀਕ ਆ? ਤੇਰੀ ਕੱਲ ਵਾਲੀ ਮਜ਼ਦੂਰੀ ਰਹਿੰਦੀ ਹੈ ਜਿਹੜੇ ਤੇ ਕੱਲ ਪੁੱਛ ਲੈ।
ਕੱਲ ਵਾਲੀ ਮੇਰੀ ਦਿਹਾੜੀ ਰਹਿੰਦੀ ਆ।
ਦਿਹਾੜੀ ਤਾਂ ਤੈਨੂੰ ਕੋਈ ਨਹੀਂ, ਘੰਟੇ 'ਚ ਪੋਚਾ ਲੱਗ ਜਾਂਦਾ।
ਅੱਛਾ।
ਹਾਂ।
ਘੰਟੇ ਚ ਘੰਟੇ ਦਾ ਪੋਚਾ ਵੀਹ ਮਿੰਟ ਚ ਲਾ ਕੇ ਦਿੱਤਾ ਪੂਰੇ ਘਰ ਚ।
ਮੈਨੂੰ ਐਂ ਲੱਗਦਾ ਲਾਇਆ ਵੀ ਆ, ਪਤਾ ਨਹੀਂ।
ਲਾਇਆ, ਸਾਰੇ ਘਰ ਚ ਲਾਇਆ।
ਇੱਕ ਇੱਕ ਉਹ ਬਾਜ਼ ਤਾਂ ਸਹੀ ਕਰ ਲਾ, ਕਿਵੇਂ ਨਿਕਲ ਵੀ ਨਹੀਂ ਰਹੀ। ਸਾਰੇ ਘਰ ਚ ਲਾਇਆ, ਸਾਹ ਚੜਾ ਲਿਆ।
ਮੈਂ ਮੈਂ ਕਰ ਕੀ ਸਕਦਾ?
ਅਹ ਆਰਾਮ ਨਾਲ ਬੋਲ, ਮਾੜੀ ਮੋਟੀ ਬਾਜ ਕੱਢਿਆ ਕਰ।
ਮੇਰੀ ਆਵਾਜ਼ ਮੈਂ ਚੇਂਜ ਕਰ ਲੈਂਦਾ।
ਐਵੇਂ ਚੇਂਜ ਕਰ ਲੈਣਾ, ਇਹ ਸੋਹਣੀ ਨੀ ਲੱਗਦੀ ਹੈਗੀ।
ये तो अच्छी लगती है।
ਉਹ ਆਹੋ।
ਸਬਸਕ੍ਰਾਈਬ ਹੋ ਗਈ ਚੈਨਲ।
ਪੋਚਾ ਲਾਇਆ, ਪੋਚਾ ਲਾ ਕੇ ਇੱਕ ਮਿੰਟ ਤੋਂ ਪਹਿਲਾਂ ਕਮਰੇ ਤੋਂ ਬਾਹਰ। ਮੈਂ ਵੀ ਸੋਚੀ ਆ ਪੋਚਾ ਲਾਇਆ, ਕੀ ਕਰਿਆ, ਹੱਥ ਲਾ ਕੇ ਆਇਆ ਬਸ। ਨਹੀਂ, ਦਾਈਆਂ ਦਾਈਆਂ ਖੇਡ ਰਹੇ।
ਤੁਹਾਨੂੰ ਤੁਹਾਨੂੰ ਤਾਂ ਐ ਲੱਗਦਾ ਪੋਚਾ ਬਸ ਇੱਕ ਘੰਟੇ 'ਚ ਇੱਕ ਕਮਰੇ 'ਚ।
ਚੱਲ ਵਧੀਆ, ਛੇਤੀ ਲਾ ਲੈਣਾ, ਮੇਰਾ ਕੰਮ ਛੇਤੀ ਹੋ ਜਾਇਆ ਕਰੂਗਾ, ਤੇ ਤੂੰ ਹੀ ਲਵਾ ਲਿਆ ਕਰੋ। ਅਸਤਾ ਪੋਚਾ ਲਗਾਤਾ ਹੈ।
ਮੇਰੇ ਪੈਸੇ, ਮੇਰੇ ਪੈਸੇ ਤੁਸੀਂ ਪੋਚਾ ਲਗਾ।
ਪੈਸੇ ਤੈਨੂੰ ਮਿਲ ਜਾਣਗੇ। ਮੇਰੇ ਕੋਲ ਖੁੱਲੇ ਨਹੀਂ ਦੀ ਪੁੱਤ, ਪੈਸੇ ਤਾਂ ਮਿਲ ਜਾਣਗੇ।
ਬਸ ਵੀਹ ਰੁਪਏ ਨਹੀਂ ਸੀਗੇ, ਵੀਹ ਰੁਪਏ ਦਾ ਨੋਟ ਗੈਪ ਸੀ।
ਹਮ। ਤੈਨੂੰ ਕਿਹਾ ਤਾਂ ਹੈ ਨਹੀਂ ਵੀ ਪੰਜਾਹ ਦਾ ਲੈ ਲਾ, ਤੂੰ ਕਹਿੰਦਾ ਮੈਂ ਲੈਣਾ ਨਹੀਂ।
ਉਹ ਪੰਜਾਹ ਦਾ ਫਿਰ ਵਾਪਸ ਨਹੀਂ ਦਿੰਦੇ ਪੈਸੇ।
ਚਲੋ ਅਗਲੀ ਵਾਰੀ ਤੜਵਾ ਕੇ ਰੱਖੂੰਗੀ। ਉਦਣ ਗਏ ਆ, ਤੜਵਾ ਲੈਂਦੇ।
ਕਿੱਧਰ, ਕਿੱਥੇ, ਕਬ?
ਕਿਤੇ ਵੀ ਨਹੀਂ।